ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਰ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਤੋਂ ਸੌਰੀ ਮੰਗਦੇ ਹਾਂ ਕਿਉਂਕਿ ਜੀ ਅੱਜ ਆਪਣੀ ਵੀਡੀਓ ਹੋ ਗਈ ਲੇਟ। ਵੀਡੀਓ ਤਾਂ ਵੈਸੇ ਮੇਰੀ ਕੱਲ੍ਹ ਦੀ ਬਣਾਈ ਪਈ ਸੀਗੀ, ਫਿਰ ਮੈਂ ਉਹ ਅਪਲੋਡ ਨਹੀਂ ਕਰੀ ਹੈਗੀ, ਕਿਉਂਕਿ ਜੀ ਰਾਤੀ ਆਪਾਂ ਨੂੰ ਹਨਾ ਇੱਕ ਖੁਸ਼ਖਬਰੀ ਮਿਲ ਗਈ। ਫਿਰ ਮੈਂ ਕਿਹਾ ਵੀ ਆਪਾਂ ਆਪਣੇ ਭੈਣ ਭਾਈਆਂ ਨਾਲ ਅੱਜ ਆਪਣੀ ਖੁਸ਼ਖਬਰੀ ਉਹ ਸਾਂਝੀ ਕਰਦੇ ਹਾਂ ਹਨਾ, ਵੀ ਉਹ ਵੀਡੀਓ ਰਹਿਣ ਦਿੰਦੇ ਅਪਲੋਡ ਕਰਨ ਨੂੰ, ਇਸ ਲਈ ਮੈਂ ਉਹ ਵੀਡੀਓ ਅਪਲੋਡ ਨਹੀਂ ਕਰੀ। ਤੇ ਆਪਾਂ ਹੁਣ ਨਵੀਂ ਵੀਡੀਓ ਬਣਾ ਕੇ ਅਪਲੋਡ ਕਰਾਂਗੇ ਤੇ ਜਦੋਂ ਤੁਹਾਡੇ ਕੋਲ ਆ ਗਈ ਉਦੋਂ ਦੇਖ ਲਿਓ ਹਨਾ, ਜਦੋਂ ਪਹੁੰਚ ਗਈ। ਤੇ ਸਾਰੇ ਕੰਮ ਕੁਮ ਕਰਕੇ ਹੁਣ ਵਿਹਲੀ ਹੋਈ ਆਂ, 12 ਕੁ ਵਜੇ ਦਾ ਟਾਈਮ ਹੋ ਗਿਆ ਇੱਥੇ। ਤੇ ਫਿਰ ਮੈਂ ਕਿਹਾ ਚਲੋ ਹੁਣ ਵੀਡੀਓ ਬਣਾ ਦਿੰਦੇ ਹਾਂ ਤੁਹਾਡੇ ਲਈ। ਤੇ ਉਹ ਖੁਸ਼ਖਬਰੀ ਇਹ ਆ ਕਿ ਹਨਾ ਜਿਹੜੀ ਆਪਣੀ YouTube ਦੀ ਫਸਟ ਪੇਮੈਂਟ ਆ ਉਹ ਰਾਤੀ ਆ ਚੁੱਕੀ ਹੈ ਤੇ ਰਾਤੀ 9:15 ਵਜੇ ਆ ਗਈ ਸੀਗੀ ਆਪਣੇ ਖਾਤੇ ਦੇ ਵਿੱਚ ਹਨਾ, ਪੈਸੇ ਪਾਤੇ, ਮਤਲਬ ਮੇਲ ਆ ਗਈ ਸੀਗੀ ਆਪਾਂ ਨੂੰ। ਮੇਲ ਆਈ ਸੀਗੀ YouTube ਤੋਂ ਵੱਲੋਂ 21 ਤਰੀਕ ਨੂੰ, 21 ਤਰੀਕ ਰਾਤ ਨੂੰ 1:30 ਵਜੇ ਮੇਲ ਆਈ ਸੀਗੀ ਵੀ ਅਸੀਂ ਇੱਧਰੋਂ ਪੈਸੇ ਮਤਲਬ ਟ੍ਰਾਂਸਫਰ ਕਰਤੇ ਵੀ ਤੁਹਾਡੇ ਖਾਤੇ ਦੇ ਵਿੱਚ ਵੀ 26 ਤਰੀਕ ਤੱਕ ਪਹੁੰਚ ਜਾਣਗੇ, ਵੀ 5 ਦਿਨ ਲੱਗਣਗੇ। ਤੇ ਉਡੀਕ ਰਹੇ ਸੀਗੇ ਹਨਾ ਵੀ ਚਲੋ ਆ ਜਾਵੇ ਹਨਾ, ਪਰ ਰਾਤੀ ਹਨਾ ਉਹ ਖੁਸ਼ਖਬਰੀ ਆਪਾਂ ਨੂੰ ਮਿਲ ਗਈ ਤੇ ਆਪਣੇ ਖਾਤੇ ਦੇ ਵਿੱਚ ਆਪਣੀ ਫਸਟ ਪੇਮੈਂਟ ਆ ਚੁੱਕੀ ਆ ਹਨਾ। ਇੰਨੀ ਜ਼ਿਆਦਾ ਖੁਸ਼ੀ ਹੋਈ ਹਨਾ ਦੇਖ ਕੇ ਵੀ ਆਪਣੀ ਮਿਹਨਤ ਪੱਲੇ ਪੈ ਗਈ ਹਨਾ, ਕਿਉਂਕਿ ਜੀ ਕਾਫੀ ਟਾਈਮ ਦੇ ਸੀਗੇ ਆਪਾਂ YouTube ਤੇ, ਤੇ ਮਤਲਬ 2 ਸਾਲ ਹੋਣੇ ਵਾਲੇ ਨੇ ਪੂਰੇ ਆਪਾਂ ਨੂੰ YouTube ਤੇ ਆਇਆਂ ਨੂੰ। ਤੇ 1 ਸਾਲ ਦੇ ਵਿੱਚ ਆਪਾਂ ਨੇ ਚੈਨਲ ਮੋਨੋਟਾਈਜ਼ ਕਰਾਇਆ ਸੀਗਾ ਤੇ 9ਵੇਂ ਮਹੀਨੇ 'ਚ ਆਪਣੇ ਡਾਲਰ ਬਣਨ ਲੱਗ ਗਏ ਸੀਗੇ, ਪਿਛਲੇ 9ਵੇਂ ਮਹੀਨੇ 'ਚ ਹਨਾ, 1 ਸਾਲ ਬਾਅਦ ਅਕਤੂਬਰ ਡਾਲਰ ਬਣਦੇ ਬਣਦੇ ਤੇ ਪਿਛਲੇ ਮਹੀਨੇ ਕੰਪਲੀਟ ਹੋ ਗਏ ਸੀਗੇ। ਵੈਸੇ ਤਾਂ ਪਿਛਲੇ ਮਹੀਨੇ ਪੇਮੈਂਟ ਆ ਜਾਣੀ ਸੀ ਆਪਣੀ, ਇੱਕ ਮਹੀਨੇ ਦੇ ਉਡੀਕ ਰਹੇ ਸੀਗੇ ਪੇਮੈਂਟ ਨੂੰ ਆਪਾਂ। ਉਹ ਪਿਛਲੇ ਮਹੀਨੇ ਤਾਂ ਕਰਕੇ ਨਹੀਂ ਆਈ ਕਿਉਂਕਿ YouTube ਦੀਆਂ ਤਰੀਕਾਂ ਰੱਖੀਆਂ ਉਹਨਾਂ ਨੇ, ਜਿਵੇਂ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਹਨਾ ਜਿਹੜਾ YouTube ਆ ਉਹ ਆਪਣੀ ਪੇਮੈਂਟ ਨੂੰ ਐਡਸੈਂਸ ਦੇ ਕੋਲ ਭੇਜ ਦਿੰਦਾ ਤੇ ਉਸ ਤੋਂ ਬਾਅਦ 21 ਤਰੀਕ ਤੋਂ 26 ਤੱਕ ਆਪਣੇ ਖਾਤੇ ਦੇ ਵਿੱਚ ਆਉਂਦੀ ਹੈ। ਜਦੋਂ ਐਡਸੈਂਸ ਦੇ ਵਿੱਚ ਮਤਲਬ ਭੇਜਣੀ ਸੀਗੀ YouTube ਨੇ, ਉਹ ਆਪਣੀ ਤਰੀਕ ਲੰਘ ਚੁੱਕੀ ਸੀਗੀ ਤੇ ਉਸ ਤੋਂ ਬਾਅਦ ਆਪਣੇ ਡਾਲਰ ਕੰਪਲੀਟ ਹੋਏ ਨੇ ਹਨਾ, ਤਾਂ ਕਰਕੇ ਫਿਰ ਆਪਾਂ ਨੂੰ ਇੱਕ ਮਹੀਨਾ ਉਡੀਕ ਕਰਨਾ ਪਿਆ। ਤੇ ਪਰ ਰਾਤੀ ਹਨਾ ਉਡੀਕ ਦੀਆਂ ਸਾਰੀਆਂ ਘੜੀਆਂ ਮੁੱਕ ਚੁੱਕੀਆਂ ਸੀਗੀਆਂ ਤੇ ਰਾਤੀ ਆਪਣੇ ਖਾਤੇ ਦੇ ਵਿੱਚ ਪੇਮੈਂਟ ਆ ਗਈ। ਸਾਰੇ ਹੀ ਜਾਣੇ ਇੰਨੇ ਜ਼ਿਆਦਾ ਖੁਸ਼ ਹੋਏ, ਬੱਚੇ ਵੀ ਬਹੁਤ ਖੁਸ਼ ਸੀਗੇ। ਤੁਹਾਨੂੰ ਪਤਾ ਹੀ ਹੈ ਸਾਹਿਬ ਤੇ ਜਸਕਰਨ ਦਾ ਹਨਾ, ਬਹੁਤ ਜ਼ਿਆਦਾ ਖੁਸ਼ ਹੋਏ। ਅੱਜ ਉਹ ਸਕੂਲ ਗਏ ਹੋਏ ਨੇ, ਨਹੀਂ ਤਾਂ ਵੀਡੀਓ ਦੇ ਵਿੱਚ ਲੈਂਦੇ ਹਨਾ ਉਹਨਾਂ ਨੂੰ। ਤੇ ਪਰ ਖੁਸ਼ੀ ਬਹੁਤ ਹੋਈ ਆ ਕਿਉਂਕਿ ਜੀ ਜਦੋਂ ਆਪਣੀ ਮਿਹਨਤ ਦਾ ਹਨਾ ਮੁੱਲ ਮੁੜਦਾ ਹੈ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਚਲੋ ਪੈਸੇ ਤਾਂ ਪਹਿਲਾਂ ਵੀ ਕਮਾ ਰਹੇ ਸੀਗੇ ਆਪਾਂ ਹਨਾ, ਤੇ ਕਮਾਈ ਤਾਂ ਕਰ ਰਹੇ ਸੀਗੇ, ਪਰ ਜਿਹੜੀ ਇਹ ਆ ਨਾ YouTube ਦੀ ਕਮਾਈ, ਇਹ ਵੱਖਰੀ ਓ ਆ ਹਨਾ। ਤੇ ਖੁਸ਼ੀ ਹੁੰਦੀ ਹੈ ਇਹ ਕਮਾਈ ਕਰਕੇ, ਕਿਉਂਕਿ ਜੀ ਜਦੋਂ ਆਪਾਂ YouTube ਤੇ ਆਉਂਦੇ ਹਾਂ ਬਹੁਤ ਜ਼ਿਆਦਾ ਗੱਲਾਂ ਸੁਣਨੀਆਂ ਪੈਂਦੀਆਂ ਨੇ ਹਨਾ।
ਲੋਕਾਂ ਦੇ ਹਾਸੇ ਮਜ਼ਾਕ ਬਹੁਤ ਉਡਾਉਂਦੇ ਆ ਲੋਕ, ਹੈ ਨਾ। ਕਹਿੰਦੇ ਆ, "ਲਓ, ਇਹ YouTube ਤੇ ਆ ਗਏ, ਵੀਡੀਓ ਪਾਉਂਦੇ ਨੇ, ਇਹ ਕੀ ਕਮਾਈ ਕਰ ਲੈਣਗੇ," ਹੈ ਨਾ। ਬਹੁਤ ਗੱਲਾਂ ਬੋਲਦੇ ਆ, ਬਹੁਤ ਜ਼ਿਆਦਾ ਸੁਣਨਾ ਪਿਆ। ਸਹਿਜਪ੍ਰੀਤ ਉਹਨਾਂ ਨੂੰ ਵੀ ਸੁਣਨਾ ਪਿਆ ਬਹੁਤ ਏਜੰਸੀ, ਹੈ ਨਾ। ਕਈਆਂ ਨੇ ਮਜ਼ਾਕ ਉਡਾਇਆ ਵੀ ਤੁਸੀਂ ਬਲੌਗਰ ਹੋ, ਵੀ ਤੁਸੀਂ ਵੀਡੀਓ ਪਾਉਂਦੇ ਹੋ, ਵੀ ਤੁਹਾਨੂੰ ਕੀ ਮਿਲਣਾ, ਹੈ ਨਾ। ਤੇ ਬੱਚੇ ਆ ਕੇ ਦੱਸ ਦਿੰਦੇ ਸੀ ਮੈਨੂੰ ਘਰੇ, ਕਹਿੰਦੇ ਮੰਮੀ ਵੀ ਐਕਣ ਕਹਿੰਦੇ ਨੇ, ਪਰ ਫਿਰ ਮੈਂ ਕਹਿ ਦਿੰਦੀ ਸੀ, ਕੋਈ ਗੱਲ ਨਹੀਂ ਪੁੱਤ, ਵੀ ਲੱਗੇ ਰਹੋ, ਕਿਸੇ ਨੂੰ ਜਵਾਬ ਨਹੀਂ ਦੇਣਾ, ਵੀ ਜਵਾਬ ਇੱਕ ਦਿਨ ਆਪਾਂ ਆਪਣੀ ਮਿਹਨਤ ਦਾ ਜਦੋਂ ਮੁੱਲ ਮਿਲੂਗਾ ਨਾ, ਉਦੋਂ ਦੇਵਾਂਗੇ, ਹੈ ਨਾ, ਸਭ ਨੂੰ ਆਪਣੇ ਆਪ ਹੀ ਮਿਲ ਜੂਗਾ। ਤੇ ਪਰ ਬੱਚਿਆਂ ਨੇ ਹੌਸਲਾ ਨਹੀਂ ਛੱਡਿਆ, ਹੈ ਨਾ, ਚਲੋ ਲੱਗੇ ਰਹੇ ਇੱਕਣੇ ਅਸੀਂ, ਹੈ ਨਾ। ਤੇ ਕਈ ਵਾਰ ਚਲੋ ਮੈਂ ਵੀ ਹੌਸਲਾ ਜਿਹਾ ਢਾਹ ਲੈਂਦੀ ਤੀ, ਫਿਰ ਉਹ ਮੈਨੂੰ ਹੌਸਲਾ ਦੇ ਦਿੰਦੇ ਤੀ। ਜਦੋਂ ਉਹ ਹੌਸਲਾ ਸਿੱਟ ਲੈਂਦੇ ਤੀ, ਮੈਂ ਉਹਨਾਂ ਨੂੰ ਕਹਿ ਦਿੰਦੀ ਤੀ, ਨਹੀਂ ਪੁੱਤ, ਕੋਈ ਗੱਲ ਨਹੀਂ, ਕਹੀ ਜਾਣ ਦਿਓ ਨਾ। ਤੇ ਕਈਆਂ ਨੇ ਕਿਹਾ ਸੀਗਾ, ਕਹਿੰਦੇ ਵੀ ਕਿੱਥੋਂ ਤੁਸੀਂ ਪੈਸੇ ਕਮਾ ਲਓਗੇ YouTube ਤੋਂ, ਹੈ ਨਾ, ਵੀ ਦੇਖਾਂਗੇ ਜਦੋਂ ਤੁਹਾਡੀ ਪੇਮੈਂਟ ਆ ਜਾਊਗੀ। ਤੇ ਲਓ ਜੀ, ਆਪਣੀ ਫਾਈਨਲੀ ਪੇਮੈਂਟ ਆ ਚੁੱਕੀ ਆ, ਹੈ ਨਾ। ਤੇ ਕਢਾਈ ਤਾਂ ਮੈਂ ਨਹੀਂ ਹੈਗੀ, ਖਾਤੇ 'ਚ ਆ ਚੁੱਕੀ ਆ ਰਾਤੀ। ਤੇ ਦੇਖਾਂਗੇ ਜੇ ਅੱਜ ਜਾਵਾਂਗੇ, ਹੈ ਨਾ, ਫਿਰ ਆਪਾਂ ਮੱਥਾ ਟੇਕਾਂਗੇ, ਲਿਆ ਕੇ ਪ੍ਰਸ਼ਾਦ ਚੜਾਵਾਂਗੇ ਗੁਰਦੁਆਰਾ ਸਾਹਿਬ ਆਪਣੇ ਬਾਬਾ ਸੁੰਦਰ ਦਾਸ ਦੀ ਕੁਟੀਆ 'ਚ, ਹੈ ਨਾ। ਬਾਕੀ ਬੱਚਿਆਂ ਨੂੰ ਮੂੰਹ ਮਿੱਠਾ ਕਰਾਵਾਂਗੇ ਸਾਰਿਆਂ ਦਾ, ਹੈ ਨਾ, ਤੇ ਲਿਆਵਾਂਗੇ ਮਠਿਆਈ। ਬਾਕੀ ਜੀ ਆਪਾਂ ਨੇ ਅੱਜ ਇੰਨੀ ਕੁ ਖੁਸ਼ਖਬਰੀ, ਹੈ ਨਾ, ਸ਼ੇਅਰ ਕਰਨੀ ਸੀਗੀ। ਤੇ ਬਾਕੀ ਤੁਸੀਂ ਪੁੱਛੋਗੇ, ਹੈ ਨਾ, ਕਿੰਨੀ ਕੁ ਪੇਮੈਂਟ ਆਈ ਆ। ਪੇਮੈਂਟ ਆਪਾਂ ਸਹੀ ਨਹੀਂ ਦੱਸ ਸਕਦੇ ਹੈਗੇ YouTube ਤੇ ਆਪਾਂ ਨੂੰ ਕਿੰਨੀ ਕੁ ਆਈ ਆ। ਬਸ ਜੀ ਇੰਨੀ ਕੁ ਆ ਗਈ ਕਿ ਜਿੰਨੀ ਉਮੀਦ ਸੀ ਉਹਦੇ ਨਾਲੋਂ ਜ਼ਿਆਦਾ ਹੀ ਆਈ ਆ, ਹੈ ਨਾ। ਤੇ ਜਿੰਨੀ ਕੁ ਅਸੀਂ ਉਮੀਦ ਲਾਈ ਬੈਠੇ ਸੀਗੇ ਵੀ ਇੰਨੀ ਕੁ ਆਊਗੀ, ਪਰ ਉਹਦੇ ਨਾਲੋਂ ਵੱਧ ਆਈ ਆ, ਹੈ ਨਾ। ਤੇ ਦੱਸ ਤਾਂ ਨਹੀਂ ਸਕਦੇ ਹੈ ਕਿਉਂਕਿ ਇਹ YouTube ਦੇ ਨਿਯਮਾਂ ਦੇ ਖਿਲਾਫ ਆ, ਹੈ ਨਾ। ਤੇ ਫਿਰ ਪ੍ਰੋਬਲਮ ਆ ਜਾਂਦੀ ਹੈ ਚੈਨਲ ਤੇ ਜੇ ਆਪਾਂ ਸਹੀ ਆਪਣੀ, ਹੈ ਨਾ, ਇਨਕਮ ਦੱਸਾਂਗੇ YouTube ਦੀ। ਚਲੋ ਕੋਈ ਗੱਲ ਨਹੀਂ, ਹੈ ਨਾ। ਤੇ ਹੁਣ ਤਾਂ ਸ਼ੁਰੂਆਤ ਆ, ਹਲੇ ਸ਼ੁਰੂਆਤ ਆ, ਅੱਗੇ ਅੱਗੇ ਚਲੋ ਜੀ ਵਧੀ ਜਾਊਗੀ। ਪਰ ਖੁਸ਼ੀ ਬਹੁਤ ਹੋਈ ਆ, ਹੈ ਨਾ, ਫਸਟ ਪੇਮੈਂਟ ਪਾ ਕੇ, ਹੈ ਨਾ। ਤੇ ਰਾਤੀ ਸਹਿਜ ਸੌਂ ਗਿਆ ਸੀਗਾ, ਫਿਰ ਮੈਂ ਉਹਨੂੰ ਉਠਾਲ ਕੇ ਕਿਹਾ, ਹੈ ਨਾ, ਬਈ ਸਹਿਜਪ੍ਰੀਤ ਮੈਸੇਜ ਆ ਗਿਆ, ਕਿਉਂਕਿ ਉਡੀਕ ਰਹੇ ਸੀਗੇ ਅਸੀਂ 2-3 ਦਿਨ ਦੇ ਵੀ ਮੈਸੇਜ ਨਹੀਂ ਆਇਆ, ਵੀ ਖਾਤੇ 'ਚ ਪੈਸੇ ਨਹੀਂ ਪਏ ਹੈਗੇ। ਤੇ ਰਾਤੀ ਜਦੋਂ ਮੈਸੇਜ ਆਇਆ, ਫਿਰ ਮੈਨੂੰ ਬੜੀ ਖੁਸ਼ੀ ਹੋਈ। ਤੇ ਨਾਲ ਦੀ ਨਾਲ ਇੱਕ ਖੁਸ਼ਖਬਰੀ ਇਹ ਵੀ ਆ, ਹੈ ਨਾ, ਵੀ ਅਸੀਂ ਨਾ, ਮੈਂ ਨਣਦ ਭਰਜਾਈ ਅਸੀਂ, ਮਤਲਬ ਮੈਂ ਚੈਨਲ ਪਹਿਲਾਂ ਖੋਲ੍ਹਿਆ ਸੀਗਾ ਤੇ ਉਹਨੇ ਮੇਰੇ ਤੋਂ ਬਾਅਦ 'ਚ ਖੋਲ੍ਹਿਆ ਸੀ, ਤੇ ਪੇਮੈਂਟ ਸਾਡੀ ਇਕੱਠਿਆਂ ਦੀ ਆਈ ਆ। ਵੈਸੇ ਮੇਰੇ ਖਾਤੇ 'ਚ ਪੈ ਚੁੱਕੀ ਆ, ਉਹਦੇ ਖਾਤੇ 'ਚ ਹਲੇ ਪਈ ਨਹੀਂ ਗੀ, ਸ਼ਾਇਦ ਉਹਨੂੰ ਰਾਤ ਨੂੰ, ਹੈ ਨਾ, ਮੈਸੇਜ ਆ ਜਾਊਗਾ। ਪਰ ਸਾਡੀ, ਹੈ ਨਾ, ਇਕੱਠਿਆਂ ਦੀ ਕੰਪਲੀਟ ਹੋ ਗਈ ਤੇ ਸਾਨੂੰ ਨਣਦ ਭਰਜਾਈ ਨੂੰ, ਹੈ ਨਾ, ਇਕੱਠੀਆਂ ਨੂੰ ਪੇਮੈਂਟ ਆਈ ਆ YouTube ਦੀ। ਤੇ ਹਰਮੇਸ਼ ਭੈਣ ਤਾਂ ਜਾਣਦੇ ਨੇ ਉਹਨਾਂ ਨੂੰ, ਹੈ ਨਾ, ਮਨਪ੍ਰੀਤ ਜਿਹੜੇ ਬਲੌਗ ਪਾਉਂਦੇ ਆ, ਤੇ ਪਤਾ ਹੀ ਇਹਨਾਂ ਨੂੰ ਵੀ ਮੇਰੀ ਭੂਆ ਦੀ ਉਹ ਨੂੰਹ ਆ, ਹੈ ਨਾ, ਵੱਡੀ ਨੂੰਹ ਆ ਭੂਆ ਦੀ, ਤੇ ਉਹਨਾਂ ਦਾ ਵੀ ਚੈਨਲ ਆ, ਹੈ ਨਾ। ਤੇ ਉਹਨਾਂ ਨੂੰ ਵੀ ਅੱਜ ਰਾਤ ਨੂੰ ਸ਼ਾਇਦ ਖੁਸ਼ਖਬਰੀ ਮਿਲ ਜਾਵੇ, ਹੈ ਨਾ। ਪਰ ਸਾਨੂੰ ਬਹੁਤ ਖੁਸ਼ੀ ਆ ਕਿ ਸਾਨੂੰ ਦੋਵਾਂ ਨੂੰ ਇਕੱਠੀਆਂ ਨੂੰ, ਹੈ ਨਾ, ਪੇਮੈਂਟ ਆਈ ਆ, ਤੇ ਮੈਨੂੰ ਤਾਂ ਬਹੁਤ ਬੜੀ ਖੁਸ਼ੀ ਆ। ਤੇ ਚਲੋ ਜੀ, ਬਸ ਇੰਨੀ ਕੁ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕੋਈ ਨਵਾਂ ਟੌਪਿਕ ਲੈ ਕੇ, ਨਵੀਂ ਵੀਡੀਓ ਲੈ ਕੇ, ਹੈ ਨਾ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।